ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਬਾਈ ਜੀ, ਇੱਕ ਮਸ਼ੀਨ ਆਈ ਆਪਣੇ ਕੋਲ ਸਾਗ ਕੁਤਰਨੇ ਵਾਲੀ। ਇਹਦੀ ਗਰਾਰੀ ਨਾ ਭੁਰ ਗਈ ਸਾਰੀ, ਇਹ ਦੇਗੀ ਦੀ ਗਰਾਰੀ ਅਤੇ ਸਾਰੀ ਇਹ ਭੁਰ ਗਈ ਨੂੰ ਤੇਲ ਤੂਲ ਨਹੀਂ ਲਾਇਆ ਹੋਣਾ ਬਾਈ ਉਹਨਾਂ ਨੇ, ਅਤੇ ਨਵੀਂ ਇਹਦੇ ਨਾਲ ਦੀ ਮਿਲਦੀ ਨਹੀਂ ਹੈਗੀ। ਆਪਾਂ ਇਹਦੀ ਹੁਣ ਰਿਪੇਅਰ ਕਰਨੀ ਆ ਅਤੇ ਇਹਦੇ ਨਾਲ ਆਪਾਂ ਨਾ ਥੋੜ੍ਹਾ ਜਿਹਾ ਲਾ ਦੇਣਾ ਰਾੜ, ਜਿਸਤੀ ਤਾਰ ਹੈ ਆਪਣੇ ਕੋਲੇ, ਅਤੇ ਇਹ ਇਹਦੇ ਨਾਲ ਵੈਲਡਿੰਗ ਕਰਕੇ ਅਤੇ ਫਿਰ ਇਹਦਾ ਚਲਦੀ ਕਰ ਦੇਣੀ ਆਪਾਂ ਨੇ। ਅਤੇ ਵੀਰ ਤਾਂ ਕਹਿੰਦਾ ਸੀਗਾ ਵੀ ਇਹ ਮਿਲ ਨਹੀਂ ਰਹੀ ਗਰਾਰੀ ਅਤੇ ਆਪਾਂ ਨਵੀਂ ਲੈ ਲੈਂਦੇ ਹਾਂ ਮਸ਼ੀਨ। ਮੈਂ ਕਿਹਾ ਯਾਰ ਵੀ ਮਸ਼ੀਨ ਤੇਰੀ ਵਧੀਆ ਵੀਰੇ, ਵੀ ਆਪਾਂ ਇਹਨੂੰ ਠੀਕ ਕਰ ਦੇਣੀ ਆ, ਅਤੇ ਸਿਰਫ ਇਹ ਚਾਲ ਇਹ ਖਰਾਬ ਹੋਈ ਵੀ ਇਹਦੀ, ਅਤੇ ਇਹਦੇ ਇਹਦੀ ਚਾਲ ਸੈੱਟ ਹੋ ਜਾਣੀ ਆ ਅਤੇ ਮਸ਼ੀਨ ਐਨ ਵਧੀਆ ਕੰਮ ਕਰਨ ਲੱਗ ਜਾਣਾ। ਅਤੇ ਇਹਦੇ ਵਿੱਚ ਇੱਕ ਜ਼ਰੂਰੀ ਹੈ ਵੀ ਜਿਹੜੀ ਤੁਸੀਂ ਮਸ਼ੀਨ ਲੈ ਕੇ ਆਉਂਦੇ ਆ ਨਾ ਸਾਗ ਕੁਤਰਨੇ ਵਾਲੀ ਨਵੀਂ, ਉਹਦੀਆਂ ਜਿਹੜੀਆਂ ਚਾਲ ਹੁੰਦੀ ਆ, ਗਰਾਰੀਆਂ ਹੁੰਦੀਆਂ ਜਿੱਥੇ ਘੁੰਮਦੇ ਹੁੰਦੇ ਆ ਨਾ, ਕਿਉਂਕਿ ਇਹਨਾਂ 'ਚ ਬੈਰਿੰਗ ਤਾਂ ਕੋਈ ਹੁੰਦਾ ਨਹੀਂ ਹੈਗਾ, ਅਤੇ ਇਹਨੂੰ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਲਾ ਲਿਆ ਕਰੋ। ਇਹਦੇ ਨਾਲ ਫਿਰ ਇਹਦੀ ਲਾਈਫ ਵੱਧ ਜਾਂਦੀ ਹੈ ਅਤੇ ਵਧੀਆ ਕੰਮ ਕਰਦਾ, ਇਹ ਲੋਹਾ ਨਾ ਭੁਰਦਾ ਨਹੀਂ ਹੈਗਾ। ਅਤੇ ਇੱਕ ਇਹਦਾ ਹੋਰ ਫਾਇਦਾ ਆਪਾਂ ਨੂੰ ਪਤਾ ਨਹੀਂ ਲੱਗਦਾ, ਜੇ ਆਪਾਂ ਨਾ ਸੁੱਕੀ ਗਰਾਰੀ ਚਲਾ ਦਿੰਦੇ ਹਾਂ ਜਾਂ ਚਾਲ ਜਿਹੜੀ ਹੈਗੀ ਆ ਸੁੱਕੀ ਚਲਾ ਦਿੰਦੇ ਹਾਂ, ਫਿਰ ਲੋਹਾ ਬਰੀਕ ਬਰੀਕ ਭੁਰ ਕੇ ਨਾ ਆਪਣੇ ਸਾਗ ਦੇ ਜਿਹੜਾ ਸਾਗ ਹੁੰਦਾ ਕੁਤਰਿਆ ਵਾ ਉਹਦੇ ਵਿੱਚ ਗਿਰੀ ਜਾਂਦਾ, ਅਤੇ ਉਹਦਾ ਵੀ ਫਿਰ ਆਪਾਂ ਨੂੰ ਨੁਕਸਾਨ ਹੀ ਹੁੰਦਾ। ਅਤੇ ਇਸ ਕਰਕੇ ਥੋੜ੍ਹਾ ਜਿਹਾ ਇਹਦਾ ਆਪਾਂ ਗੌਰ ਕਰਕੇ ਨਾ ਇਹਨੂੰ ਸਰ੍ਹੋਂ ਤੇਲ ਲਾ ਕੇ ਰੱਖਿਆ ਕਰੀਏ। ਇੱਕ ਤਾਂ ਇਹਦੀ ਮਤਲਬ ਲਾਈਫ ਵੱਧਦੀ ਆ, ਅਤੇ ਨਾਲੇ ਫਿਰ ਇਹ ਜਿਹੜਾ ਲੋਹਾ ਹੈਗਾ ਆਪਾਂ ਨੂੰ ਨੁਕਸਾਨ ਨਹੀਂ ਕਰਦਾ। ਅਤੇ ਬਹੁਤ ਵਧੀਆ ਚੀਜ਼ ਹੈ ਵੈਸੇ ਤਾਂ ਇਹ, ਜਿਹਨੇ ਬਣਾਈ ਹੈ ਇਹ ਮਸ਼ੀਨ ਦੀ ਕਾਢ ਕੱਢੀ ਹੈ ਸਾਗ ਕੁਤਰਨੇ ਵਾਲੀ ਦੀ। ਟਾਈਮ ਵੀ ਬਚਦਾ ਏ ਅਤੇ ਸਾਰੀ ਉਮਰ ਵੈਸੇ ਕਿਤੇ ਜਾਂਦੀ ਨਹੀਂ ਜੇ ਥੋੜ੍ਹੀ ਜਿਹੀ ਇਹਦੀ ਸੰਭਾਲ ਰੱਖੇ। ਅਤੇ ਗਰਾਰੀ ਆਪਾਂ ਸਾਰੀ ਇਹ ਸੈੱਟ ਕਰਤੀ ਆ, ਅਤੇ ਇਹਨੂੰ ਹੁਣ ਰਗੜ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਇਹਨੂੰ ਕੱਸ ਦੇਣਾ ਅਤੇ ਮਸ਼ੀਨ ਨਵੀਂ ਵਰਗੀ ਬਣ ਜਾਣੀ ਆ। ਇੱਥੇ ਬਾਈ ਕਹਿੰਦਾ ਸੀਗਾ ਵੀ ਆਪਾਂ ਯਾਰ ਇਹਨੂੰ ਆਪਾਂ ਨੂੰ ਕੁਆੜ 'ਚ ਦੇ ਕੇ ਨਵੀਂ ਲੈ ਲੈਂਦੇ ਹਾਂ। ਅਤੇ ਆਹ ਮਸ਼ੀਨ ਦੇਖ ਲਓ ਤੁਸੀਂ, ਬਿਲਕੁਲ ਨਵੀਂ ਆ, ਤਕਰੀਬਨ ਮੇਰੇ ਖਿਆਲ ਜੇ ਜ਼ਿਆਦਾ ਨਹੀਂ ਤਾਂ ਇਹਨੂੰ ਪਿਛਲੇ ਸਾਲ ਲਈ ਹੋਣੀ ਆ ਵੀਰ ਨੇ। ਅਤੇ ਜੇ ਗਰਾਰੀ ਇਹਦੀ ਸੁੱਕੀ ਚੱਲਣ ਕਰਕੇ ਘਸ ਗਈ, ਸਿਰਫ ਇਹਨੂੰ ਬਸ ਥੋੜ੍ਹਾ ਜਿਹਾ ਇਹੀ ਹੈ ਵੀ ਤੇਲ ਸਰ੍ਹੋਂ ਦਾ ਲਾ ਕੇ ਰੱਖੋ ਅਤੇ ਗਰਾਰੀਆਂ ਜਿਹੜੀ ਚਾਲ ਆ ਇਹ ਆਪਣਾ ਸਹੀ ਤਰੀਕੇ ਨਾਲ ਕੰਮ ਕਰੇ। ਅਤੇ ਬਾਕੀ ਸਾਂਭ ਸੰਭਾਲ ਜ਼ਰੂਰੀ ਹੈ ਵੀਰੇ। ਗਰਾਸੇ ਗੜੂਸੇ ਜਿਹੜੇ ਹੈਗੇ ਆ ਇਹ ਟਾਈਮ ਜੇ ਨਾਲ ਲਵਾ ਲਵੇ ਬੰਦਾ। ਇਹ ਖੁੰਡੇ ਵੀ ਚੱਲਦੇ ਆ ਨਾ ਤਾਂ ਵੀ ਫਿਰ ਇਹ ਮੂੰਹ ਵੱਢ ਦਿੰਦੇ ਆ ਗੜਾਸੇ। ਜੇ ਧਾਰ ਸਹੀ ਲੱਗੀ ਹੋਊਗੀ ਤਾਂ ਕੰਮ ਵੀ ਵਧੀਆ ਕਰਦੇ ਆ ਅਤੇ ਕੰਮ ਨਿਬੜਦਾ ਵੀ ਛੇਤੀ ਆ, ਅਤੇ ਹੈ ਵੀ ਬਾਈ ਚੀਜ਼ ਵਧੀਆ ਇਹ। ਅਤੇ ਕਈ ਬੰਦੇ ਮੈਨੂੰ ਮੇਰਾ ਐਡਰੈਸ ਅਤੇ ਮੇਰਾ ਫੋਨ ਨੰਬਰ ਪੁੱਛਦੇ ਹੁੰਦੇ ਆ, ਅਤੇ ਆਪਣਾ ਬਾਈ ਐਡਰੈਸ ਹੈਗਾ ਸ਼ਹੀਦਾਂ ਦੀ ਧਰਤੀ ਸ੍ਰੀ ਚਮਕੌਰ ਸਾਹਿਬ, ਜ਼ਿਲ੍ਹਾ ਆਪਣਾ ਹੈਗਾ ਰੋਪੜ, ਅਤੇ ਫੋਨ ਨੰਬਰ ਹੈਗਾ ਜੀ ਮੇਰਾ ਅਠਾਨਵੇਂ ਅੱਠ ਸੌ ਛਿਆਸੀ ਪੰਜਾਹ ਪੰਜ ਸੌ ਚੌਂਹਠ। ਅਤੇ ਕਈ ਐਟਮਾਂ ਇੱਦਾਂ ਦੀਆਂ, ਜਿਵੇਂ ਹੁਣ ਆਪਾਂ ਝਾੜੂ ਬਣਾਉਂਦੇ ਹਾਂ, ਮੈਨੂੰ ਬਹੁਤ ਭਰਾਵਾਂ ਦੇ ਫੋਨ ਆਉਂਦੇ ਹੁੰਦੇ ਆ ਕਿ ਬਾਈ ਜੀ ਵੀ ਸਾਨੂੰ ਦੁਕਾਨ ਵਾਸਤੇ ਝਾੜੂ ਦੇ ਦਿਓ। ਅਤੇ ਪਰ ਬਾਈ ਥੋੜ੍ਹਾ ਜਿਹਾ ਮੈਨੂੰ ਸਮਾਨ ਨਹੀਂ ਵਧੀਆ ਮਿਲ ਰਿਹਾ ਹਾਲੇ। ਜੇ ਮੈਨੂੰ ਸਮਾਨ ਸਹੀ ਮਿਲ ਗਿਆ ਨਾ, ਡੰਡੇ ਡੁੰਡੇ ਵਧੀਆ ਮਿਲ ਗਏ, ਤਾਂ ਮੈਂ ਇਹ ਸਪਲਾਈ ਦਾ ਕੰਮ ਵੀ ਸ਼ੁਰੂ ਕਰ ਦੂੰਗਾ। ਅਤੇ ਕਿਉਂਕਿ ਮਾੜਾ ਕੰਮ ਆਪਾਂ ਤੋਂ ਹੁੰਦਾ ਨਹੀਂ ਹੈਗਾ, ਅਤੇ ਮਾਲ ਆਪਾਂ ਜਿਹੜਾ ਬਣਾਉਂਦੇ ਹਾਂ ਰੜਕਾ।